ਨਹੀਂ ਨਾ ਉਹ ਕਿ ਪਰਾਂਜ ਕੋ ਉਹ ਪਰਦਾ ਸਿੰਘ ਰਾਹਿਤ ਨਹੀਂ ਹੈ ਆਪਣੇ ਪਰਿਵਾਰ ਵਾਲੇ ਹੋਰ ਬਤਾ ਲਵੇ ਆ ਤਾਂ ਨੇ ਮਤਲਬ ਸਖਮਨ ਸੰਗਰਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਹੇਦਾਰ ਨੂੰ ਬੇਨਤੀ ਕੀਤੀ ਉਹਨਾਂ ਨੇ ਹਣ ਹੁਕਮ ਲਾਇਆ ਤਾਂ ਉਹਨਾਂ ਦਾ ਹੁਕਮ ਅਹੀਂ ਸਿਰਮੱਥੇ ਮੰਨਿਆ ਇਸ ਕਰਕੇ ਅਹੀਂ ਕੋਖੜਤਾ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾਤ ਤੋੜੀ ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ ਇਨਾ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ ਉਹਨਾਂ ਦਾ ਵੀ ਹਿੰਦਲੋਂ ਧੰਨਵਾਦ ਕਰਦੇ ਆਂਗੇ ਜਿਹੜੀਆਂ ਅਸਾਂ ਲਦਾਈ ਨੇ ਕਸ਼ਤ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ ਉਹਨਾਂ ਦਾ ਵੀ ਹਿੰਦਲੋਂ ਧੰਨਵਾਦ ਕਰਦੇ ਆਂਗੇ ਬਾਈਸ ਨੂੰ ਮਾਰਕ ਤੇ ਮੋਰਚਾ ਲੱਗਾ ਵਾ ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੂਗਾ ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਹੁੰਦਾ ਜਦੋਂ ਕੋਈ ਸੰਗਤਾਂ 'ਚ ਕੋਈ ਹੋਊਗੀ ਫਿਰ ਗੱਲਬਾਤ ਫਿਰ ਅੱਗੇ ਵੇਖਿਆ ਜਾਊਗਾ ਪਾਸ਼ਰ ਅਸੀਂ ਕੁਟਾਨ ਕੋਟ ਸ਼ੁਕਰ ਅਦਾ ਕਰਦੇ ਆਂ ਕਿ ਉਹਨਾਂ ਨੇ ਅਸੀਂ 25 ਦਿਨ ਹੋ ਗਏ ਤਕਰੀਬਨ ਉਹਨਾਂ ਨੇ ਸਾਡੇ ਸਿਰ ਤੇ ਮੇਰ ਭਰਿਆਤ ਨੂੰ ਇਹ ਰੱਖਿਆ ਸਾਨੂੰ ਕੋਈ ਇਹੋ ਜੀ ਤਕਲੀਫ ਨਹੀਂ ਹੋਣ ਦਿੱਤੀ ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਤੋਂ ਪਹਿਲਾਂ ਹੀ ਸਮਰਪਤਿਆਂ ਉਹਨਾਂ ਦਾ ਜੋ ਕਮੇਟੀ ਨੇ ਜਾਂ ਜਸਵੰਤ ਸਿੰਘ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਸੀ ਉਹਦੇ ਅਕੋਰਡਿੰਗ ਅੱਜ ਫੁਖਰਤਾਲ ਖੋਲ੍ਹ ਲਈ ਤੇ ਅਸੀਂ ਸਾਰੇ ਸੰਗਤਾਂ ਦੇ ਵੀ ਸਾਰੇ ਜਸਵੰਤ ਸਿੰਘ ਸਾਹਿਬ ਦੇ ਵੀ ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦੀ ਮੋਰਚਾ ਜਿੰਨਾ ਤੱਕ ਚੱਲਦਾ ਰਹੂਗਾ ਕਿ ਮੋਰਚੇ ਲਈ ਹਾਂ ਨਹੀਂ ਮੋਰਚਾ ਜੇ ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਗਿਆ ਗਿਆ ਵਾ ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਹੋਊਗਾ ਉਹ ਸਾਬ ਨਾਲ ਫਿਰ ਅੱਗੇ ਜੇ ਡਿਗਰੂਗੜ ਚੈਨਲ ਦੇ ਸੰਬੰਧ ਮੌਸਫਾ ਨਾਲ ਉਹਨਾਂ ਵੱਲੋਂ ਕੀ ਆ ਜੀ ਕਿ ਡੇਜ ਨਹੀਂ ਉਹਨਾਂ ਵਾਸਤੇ ਜੇ ਅਸੀਂ ਦਰਸਾਭ ਕੋਈ ਭੇਜਣਗੇ ਸੰਦੇਸ਼ ਆ ਉਸ ਤੇ ਕਹੇ ਗੁਰਸਿੱਖ ਬੰਦਿਆਂ ਨੂੰ ਦੇ ਕੇ ਉਹ ਫਿਰ ਉਹ ਸਾਨੂੰ ਉਮੀਦ ਹੈ ਕਿ ਉਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨੇ ਪੰਜਾਬ ਸਰਕਾਰ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਜਿਹੜੀ ਆ ਇਹ ਆ ਪਾ ਰਹੀ ਆ ਅੱਜ ਪਤਾ ਲੱਗਾ ਕਿ ਉਹਨਾਂ ਦੀ 3 ਮਹੀਨੇ ਦੀ ਹੋਰ ਡਿਟੈਂਸ਼ਨ ਵਧਾ ਦਿੱਤੀ ਐ ਡਿਟੈਂਸ਼ਨ ਵਧਾ ਦਿੱਤੀ ਉਹ ਇੱਕ ਭਾਵੇਂ ਬੜਾ ਸੈਂਸੀਅਰ ਬੜਾ ਸੀਰੀਅਸ ਮੱਧਾ ਬਟ ਜਿਹੜਾ ਉਹਨਾਂ ਦੀ ਮੰਗ ਅਲੀ ਧਿਆਨ ਨਾ ਦੇਣਾ ਉਹਨਾਂ ਦੇ ਪਿੱਛੇ ਜਿਹੜਾ ਵੈਰਵਾਈ ਕਰਨ ਵਾਲੇ ਲੋਕਾਂ ਨੂੰ ਅਣਗੌਲਿਆ ਕਰਨਾ ਇਹ ਸਰਕਾਰੀ ਸਾਜ਼ਿਸ਼ ਹੈ ਕਿ ਵੱਡਾ ਜਿਹੜਾ ਵਾ ਉਹ ਸਨੈ ਲਾਉਂਦੀ ਐ ਤੇ ਕਹਿੰਦੀ ਕੋਈ ਅਣਹੋਣੀ ਵਾਪਰਮ ਦਾ ਖਰਚਾ ਜਿਹੜਾ ਪ੍ਰਗਟ ਕੀਤਾ ਜਾ ਰਿਹਾ ਸਰਕਾਰ ਉਸ ਬੰਨੇ ਵੱਲ ਵੱਧ ਰਹੀ ਹੈ ਜੀ ਅੱਜ ਨਾਲ ਲੱਗਾ ਸੀ ਟੈਨਸ਼ਨ ਕੀ ਗੱਲ ਦੀ ਮਿੱਥੋ ਇਹ ਧਰਨਾ ਜਿਹੜਾ ਇੱਕ ਬੜੇ ਖਾਸ ਬਦਿੱਕੀ ਦੇ ਕਰਕੇ ਲੱਗਿਆ ਕਿਉਂਕਿ ਕਿੰਨਾ ਹਾਲਾਤਾਂ ਵਿੱਚ ਅਮਰਪਾਲ ਸਿੰਘ ਹੋਣਾ ਤਾਂ ਐਸੇ ਲੱਗੀ ਕਿਉਂ ਲੱਗੀ ਕਿਵੇਂ ਲੱਗੀ ਇਹ ਭਾਵੇਂ ਸਾਰੀਆਂ ਚੀਜ਼ਾਂ ਸ਼ੱਕ ਦੇ ਘੇਰੇ 'ਚ ਨੇ ਨਜਾਇਜ਼ ਵਰਤੇ ਲਾਈ ਗਈ। ਉਹ ਤੋਂ ਮਰਾਂ ਉਹਨਾਂ ਨੂੰ ਡਿਗਰਗੜ ਜੇਲ੍ਹ ਤੇ ਰੱਖਿਆ ਗਿਆ ਪਰ ਉਹਦੇ باوجود ਹਰ ਇੱਕ ਉਹਨਾਂ ਲੋਨਾਂ ਉੱਤੇ ਕੋਈ ਗੜਬੜ ਕੀਤੀ ਗਈ ਕਦੀ ਨਾ ਉਹਨਾਂ ਬਾਰੇ ਕਦੀ ਕੋਈ ਸ਼ਿਕਾਇਤ ਆਈ ਨਾ ਪਿਛੋਂ ਕੋਈ ਪਰਿਵਾਰ ਦਾ ਜਾਂ ਕੋਈ ਅਜਿਹਾ ਕੋਈ ਗਿਲਾ ਸ਼ਿਕਵਾ ਸਾਹਮਣੇ ਆ ਜੀ ਦੇ ਤੋਂ ਜਿਹੜਾ ਉਹਨਾਂ ਦੇ ਖਿਲਾਫ ਸਰਕਾਰ ਦੀ ਕੋਈ ਨਿੱਜੀ ਕਿਹੜੀਆਂ ਰੰਜਿਸ਼ ਨੂੰ ਆਪਾਂ ਸਮਝੀਏ ਤੇ ਕੱਢਣ ਵਾਸਤੇ ਸਰਕਾਰ ਨੇ ਜਹੀ ਗੱਲ ਕੀਤੀ ਪਰ ਜਿਵੇਂ ਉਹਨਾਂ ਨੂੰ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਕਿਉਂਕਿ ਕੋਈ ਉਹਨਾਂ ਦੀ ਜਿਹੜੀ ਗ੍ਰਸਤਰੀ ਥਾਸ ਮਕਸਦ ਕਰਕੇ ਕੀਤੀ ਗਈ ਆ ਮਕਸਦ ਵੀ ਇਸ ਤਰ੍ਹਾਂ ਦਾ ਵੀ ਜਿਹੜਾ ਸਰਕਾਰ ਨੂੰ ਰਾਜਨੀਤਿਕ ਫਾਇਦਾ ਦੇਣ ਵਾਸਤੇ ਇਹ ਸਾਰਾ ਸਿਸਟਮ ਬਣਾਇਆ ਜਾ ਰਿਹਾ ਉਹਦੀ ਜਿਹੜੀ ਆ ਜਦੋਂ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਇੱਕ ਮਹਾਨਾ ਘੜਿਆ ਜਾਣਾ ਸੀ ਜਦੋਂ ਉਹ ਜੋੜੀ ਦੇ ਚਾਏ ਮਲਾਕਤ ਵਾਸਤੇ ਕਿ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਹਰੋਂ ਉਹਨਾਂ ਦੇ ਇਮਾਰਤਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਦਿੱਤੇ ਨਹੀਂ ਜਾਗ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਬਰਾਏ ਮਾਰੇ ਇੱਕ ਜਿਹੜੀ ਆ ਉਹ ਕਰ ਦਿੱਤਾ ਕਿ ਇਹਨਾਂ ਕੋਲ ਬਲੂਟੁੱਥ ਬਰਾਮਦ ਹੋਇਆ ਇਹਨਾਂ ਕੋਲ ਜਿਹੜੇ ਆ ਫੋਨ ਬਰਾਮਦ ਹੋਏ ਇਮੇਜਲ ਚ ਜਾ ਸਕਦੇ ਸਰਕਾਰੀ ਦੱਸ ਸਕਦੀ ਆ ਨਾ ਜਿੱਥੇ ਸਾਨੂੰ ਹੀ ਜਾਣਾ ਹੋਵੇ ਤੇ ਪਰਮਿਸ਼ਨ ਲੈਣ ਲੱਗਿਆਂ ਸਮਾਂ ਲੱਗਦਾ ਉਹ ਸਾਰੀ ਚੀਜ਼ਾਂ ਜਿਹੜੀਆਂ ਨਾ ਉਹਦੇ ਤੇ ਬਹਾਨਾ ਘੜਿਆ ਜਾ ਰਿਹਾ ਜੀ ਉਹ ਤਾਂ ਮੰਦਾ ਸਰ ਉਹਨਾਂ ਨੇ ਉਹ ਥਿਪੂ ਖੜਤਾਲ ਕੀਤੀ ਕਿਉਂਕਿ ਜਿਹੜਾ Banda ਜੇਲ੍ਹ ਜਾ ਉਹ ਸਿਰਫ ਉਹ ਖੜਤਾਲ ਨਹੀਂ ਆਪਣੀ ਗੱਲ ਜਿਹੜੀ ਕਰ ਸਕਦਾ ਪਰਵਾਰਾਂ ਨੇ ਆਣ ਕੇ ਡਿਸੱਪਬਲ ਨਾਲ ਗੱਲ ਕੀਤੀ ਪਰੰਤੂ ਕੋਈ ਹੱਲ ਨਾ ਨਿਕਲਣ ਤੋਂ ਬਾਅਦ ਪਰਿਵਾਰ ਉਹ 16 ਤੋਂ ਉੱਥੇ ਬੈਠੇ ਨੇ ਕਿ ਪਰਿਵਾਰ ਵੀ 22 ਤਰੀਕ ਤੋਂ ਇਸੇ ਕੋਖੜਤਾੜ ਤੇ ਨੇ ਉਹ ਚੀਜ਼ ਨੂੰ ਜਿਹੜਾ ਸੀ ਇਹਦੇ ਨਾਲ ਜਿਸ ਉਹਨਾਂ ਦੀ ਪਰਪਰ ਹਾਰਟ ਵਿਗੜ ਗਈ ਉੱਥੇ ਪਰ ਸਰਕਾਰ ਨੇ ਪੰਥਕ ਜਦਬੰਦੀਆਂ ਪਰਿਵਾਰਾਂ ਦੇ ਕਹਿਣ ਦਾ ਕੋਈ ਅਸਰ ਨਹੀਂ ਕੀਤਾ ਇਸ ਤੋਂ ਸਰ ਜਸਰ ਸਿੰਘ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਵੀ ਕੋਈ ਰਿਸਪੌਂਸ ਨਹੀਂ ਕੀਤਾ ਦਿੱਤੇ ਅਲਟੀਮੇਟਮ ਦੇ ਸਬੰਧ ਕੋਈ ਵਾਪਸੀ ਰਿਸਪੌਂਸ ਨਹੀਂ ਕੀਤਾ ਸਭੋ ਸ਼ਾਸਨ ਨਾਲ ਇਸ ਪੁਖੜ ਤਾਲ ਨੂੰ ਇਸ ਸਾਰੇ ਐਪੀਸੋਡ ਨੂੰ ਜਿਹੜਾ ਟਾਰਪੀਡੋ ਕਰਨ ਦਾ ਜਰਾਂ ਦਿੱਤਾ ਜਿਹੜੇ ਧਰਨਾ ਚੱਲ ਰਹੇ ਉਹਦੇ ਵਿੱਚ ਪਰਿਵਾਰ ਜਿਹੜੇ ਆ ਉਹ ਪੁਖੜ ਤਾਲ ਦੇ ਬੱਚੇ ਤੇ ਉਹਨਾਂ ਦੀ ਵੀ ਹਾਲਤ ਜਿਹੜੀ ਵਿਗੜ ਰਹੀ ਸੀ ਉਹਦੇ ਵਾਸਤੇ ਪੰਥ ਦੇ ਜਿਹੜੇ ਆ ਹਤਾਸ਼ੀ ਪੰਥ ਦੇ ਲੋਕ ਹੋਰ ਸਹਿਰ ਦੇ ਲੋਕਾਂ ਨੇ ਇਹ ਇੱਕ ਯਤਨ ਕੀਤਾ ਕਿ ਕੋਈ ਇਕੱਠ ਸੱਦਿਆ ਜਾਵੇ ਜਿਹਦੇ ਨਾਲ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਅਲਟੀਮੇਟਮ ਤਾਂ ਉਹਨਾਂ ਨੇ ਆਸਰਾ ਆ ਗੋ ਰਿਸਪੌਂਸ ਕੀਤਾ ਤੇ ਕੋਈ ਗੱਲ ਜਿਹੜੀ ਸਰਕਾਰ ਤੱਕ ਪਹੁੰਚੇ ਉਸ ਇਕੱਠ ਨੂੰ ਰੋਕਣ ਵਾਸਤੇ ਜਦੰਗੀ ਤਾਂ ਪਰ ਉਸ ਇਕੱਠ ਦੇ ਵਿੱਚ ਜਿਹੜੇ ਅੱਜ ਮਤੇ ਪਾਏ ਗਏ ਨੇ ਅੱਠ ਮਤੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚ ਭਾਈ ਅਮਰਤਪਾਲ ਸੋਨਾ ਦੇ ਸੰਬੰਧ ਦੀ ਸਾਰੇ ਮਤੇ ਗਏ ਪਾਏ ਗਏ ਨੇ ਪਰ ਅੱਜ ਇਹਨਾਂ ਪਰਿਵਾਰਾਂ ਨੂੰ ਜਿਹੜਾ ਉਹ ਇਕੱਠ ਨੇ ਬੇਨਤੀ ਕੀਤੀ ਆ ਕਿ ਤੁਸੀਂ ਭੁਖੜਤਾਲ ਜਿਹੜੇ ਖਤਮ ਕਰੋ ਤਾਂ ਜੋ ਇਹ ਜਿਹੜੇ ਸੰਘਰਸ਼ ਦੀ ਜਿਹੜਾ ਹੋ ਸਕਦਾ ਲੰਮਾ ਚੱਲੇ ਉਦੀ ਰੂਪਰੇਖਾ ਅਲਿਖੀ ਜਾ ਸਕੇ ਤੇ ਉਹਦੇ ਵਿੱਚ ਸਰਗਰਮੀ ਨਾਲ ਜਿਹੜਾ ਵਾ ਉਹ ਹਿੱਸਾ ਲਿਆ ਜਾ ਸੇ। ਅੰਮ੍ਰਿਤ ਸਿੰਘਾਂ ਨੂੰ ਲੈ ਕੇ ਕੁਝ ਪਾਲ ਦੇ ਉਸ ਰਾਜਨੀਤਿਕ ਕਿਤੇ داری। ਕੰਪਨੀਰ ਬੱਤੀ। ਬਿਲਕੁਲ ਰਾਜਨੀਤਿਕ ਜੀ ਆ ਰਹੀ ਹੈ ਜੀ। ਦੇਖੋ ਮੰਦੀ ਸਿੰਘਾਂ ਦੇ ਜ਼ਮਾਨੇ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ 2118 ਨੂੰ ਨਾ ਦੇ ਸਕਦੇ 550ਵੇਂ ਪ੍ਰਕਾਸ਼ ਗੁਰਪੁਰਬ ਸਮੇਂ। ਸੈਂਟਰ ਸਰਕਾਰ ਨੇ ਕੀਤਾ। ਨੋਟੀਫਿਕੇਸ਼ਨ ਸਾਡੇ ਕੋਲ ਵੀ ਕਾਪੀਆਂ ਨੇ ਹਾਂ ਫਾਈ ਬੰਦਤ ਜਿਹੜੇ ਅਫਸਰ ਆ ਉਹਨਾਂ ਨੂੰ ਸਮੂਹ ਧਾਰੀਆਂ ਨੂੰ ਉਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਪਰ ਉਸ ਤੋਂ ਬਾਅਦ ਇੱਕ ਖਾਸ ਮਕਸਦ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਵਾ ਉਹ ਰਹਾ ਨਹੀਂ ਕੀਤਾ ਜਾ ਰਿਹਾ ਇੱਕ ਸਗੋਂ ਜਿਹੜਾ ਨਾ ਆਪਣਾ ਕੀ ਕਰਕੇ ਮੁਕਰ ਜਾਣ ਵਾਲੀ ਨੀਤੀ ਦੇ ਉੱਤੇ ਸਰਕਾਰ ਚੱਲ ਰਹੀ ਹੈ ਸਿੰਘ ਅੱਜ ਦਾ ਜਿਹੜਾ ਇਕੱਠ ਆ ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਉਦੇ ਪਿੱਛੇ ਦੋ ਤਿੰਨ ਕਾਰਨ ਸੀ ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ ਦੂਸਰੀ ਗੱਲ ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ ਤੇ ਤੀਜੀ ਗੱਲ ਜਿਹੜੇ ਮੁੱਖ ਨੁਮਾਇੰਦੇ ਸੀ ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਹੌਸ ਰੈਸਟ ਕਰ ਲਿਆ ਗਿਆ ਸੋ ਇਸ ਸਾਰੇ ਘਟਨਾਕਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ ਜਿਹੜੀ ਸਾਡੀ ਅਸੈਸਮੈਂਟ ਸੀ ਅਸੀਂ ਸੋਚਦੇ ਸੀ ਕਿ 1500 ਤੋਂ 2000 ਬੰਦਾ ਜੇ ਆ ਜਾਵੇ ਤੁਸੀਂ ਸਫਲਤਾ ਗਿਣਾਂਗੇ ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ ਇੰਤ ਵਿੱਚ ਗੁਰੂ ਦੀ ਕਲਾਈ ਕਹਿ ਸਕਦਾ ਜਿਹਦੇ ਵਿੱਚ ਸੱਚ ਜਾਣੇ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਹੈਗੀਆਂ ਸਾਡਾ ਕੋਲ ਟਾਈਮ ਬਹੁਤ ਘੱਟ ਸੀ ਅਸੀਂ 2-3 ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸੰਜੋਗ ਦਿੱਤਾ ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਪ ਤੇ ਚ ਰਹਿਣਾ ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ ਪਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਇਹ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਇਆ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ। ਹੁਣ ਪਰਿਵਾਰਾਂ ਦੀ ਭੁੱਖ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰਦੁਆਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਿਹੜਾ ਪ੍ਰਸ਼ਾਦੀ ਦੇਖ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ ਪਰ ਧਰਨਾ ਜਿਹੜਾ ਉਹਦੇ ਬਾਰੇ ਜੇ ਕੋਈ ਫੈਸਲਾ ਨਹੀਂ ਹੋਇਆ ਉਹਦੇ ਬਾਰੇ ਸੰਗਤ ਨਾਲ ਵਿਚਾਰ ਕੀਤੀ ਜਾਊਗੀ ਜਿਹੜੇ ਸਾਡੇ ਸਹਿਯੋਗੀ ਨੇ ਜਿਨ੍ਹਾਂ ਨੇ ਸਾਥ ਦਿੱਤਾ। ਉਨਾ ਸਾਰੇ ਨਾ ਵਿਚਾਰ ਕਰਕੇ ਫਿਰੋ ਇੱਕ ਦੋ ਦਮ ਰਕਤ ਜਿਵੇਂ ਜ ਨੌਜਵਾਨ ਦੀ ਕੋਹਤਾ ਚੱਲ ਗਈ ਤੇ ਜਿੰਦਗੀ ਹੋ ਗਈ ਵੇਖੋ ਅਕਾਲ ਤਖਬ ਸਭ ਤੋਂ ਅਹਿਮ ਨੇ ਸਰਵਉੱਚ ਨੇ ਮੀਰੀ ਪੀਰੀ ਦੇ ਸਾਡੇ ਉਹ ਮਰਕਸ ਨੇ ਸੋ ਜੇ ਅਕਾਲ ਤਖਬ ਸਭ ਤੋਂ ਪੰਜ ਸਿੰਘ ਸਹਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ ਪਾਬੰਦ ਨੇ ਇਹੋ ਜੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਉਹ ਅਕਾਲ ਤਖਬ ਦੇ ਹੁਕਮਾਂ ਤੋਂ ਆਕੀ ਨਹੀਂ ਆ ਪਰ ਇਹਦੇ ਚ ਜੋ ਵੀ ਸਿੰਘ ਸਹਬਾਨ ਫੈਸਲਾ ਲੈਣਗੇ ਉਹਦੇ ਉੱਪਰ ਜਿਹੜੇ ਫਲ ਚੜਾਏ ਜਾਣਗੇ